ਰੁਕ ਜਾਓ, ਰੁਕ ਜਾਓ ਸੰਧੂ ਸਾਹਿਬ, ਇੱਕ ਮਿੰਟ।
ਸੰਧੂ ਸਾਹਿਬ ਰੁਕੋ।
ਇੱਕ ਮਿੰਟ, ਇੱਕ ਮਿੰਟ, ਫੋਟੋ ਚਲੋ ਜੀ।
ਮਾਨ ਸਾਹਿਬ।
ਬੇਨਤੀ ਕਰਦਾ ਵੀ ਤੁਸੀਂ ਸੀਟਾਂ ਦੇ ਉੱਤੇ ਬੈਠ ਜਾਓ। ਆ ਜਾਓ, ਅਗਲੇ ਬੰਨੇ ਪੱਖੇ ਚੱਲ ਗਏ, ਹੁਣ ਮੇਰੇ ਲਈ ਆ ਜਾਓ। ਅੱਜ ਨਸ਼ੇ ਦੇ ਬੱਚੇ ਲੱਗੇ ਵੀ ਇਹਨਾਂ ਨੇ
ਰਿਕਰੂਟਮੈਂਟ ਸੀਗੀ, ਜਿਹਦੇ ਨਾਲ ਆਪਣੇ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਹਰ ਹਰ
ਉਹ ਰੱਖਣਗੇ, ਉਹਨਾਂ ਦਾ ਸਵਾਗਤ ਕਰੀਏ ਇੱਕ ਵਾਰ ਜ਼ੋਰਦਾਰ।
ਆਪਾਂ ਐਤਕਾਂ ਹਲਕਾ ਰਾਜਾਸਾਂਸੀ 'ਚ ਡਟ ਕੇ ਰੋਡ ਸ਼ੋਅ ਕੀਤਾ, ਦੋ ਰੈਲੀਆਂ ਕੀਤੀਆਂ, ਦੋ ਬਾਜ਼ਾਰਾਂ 'ਚ ਖੁੱਲ੍ਹ ਕੇ ਚੱਲੇ ਆ ਤੇ ਭਿੰਡੀ 'ਚ ਬਹੁਤ ਵੱਡਾ ਇਕੱਠ ਹੋਇਆ ਤੇ ਅੱਜ ਆਪਣੇ ਭੈਣ ਦੇ ਅਸੀਂ ਘਰ ਖਾਣਾ ਖਾ ਕੇ ਤੇ ਹੁਣ ਆਪਾਂ ਵਾਪਸ ਅੰਮ੍ਰਿਤਸਰ ਜਾ ਰਹੇ ਹਾਂ। ਇਕੱਠ 'ਚ ਲੋਕਾਂ ਨੇ ਔਰ ਭਾਈਚਾਰੇ ਨੇ ਖੁੱਲ੍ਹ ਕੇ ਸਾਨੂੰ ਆਪਣੀਆਂ ਮੁਸੀਬਤਾਂ ਦੱਸੀਆਂ ਇਸ ਇਲਾਕੇ ਦੀ, ਇੱਥੋਂ ਦੀ ਡਿਵੈਲਪਮੈਂਟ ਦੀਆਂ ਜਿਹੜੀਆਂ ਮੁਸ਼ਕਲਾਤਾਂ ਉਹਨਾਂ ਦੇ ਅੱਗੇ ਆਉਂਦੀਆਂ ਨੇ। ਇੱਕ ਜਗ੍ਹਾ ਤੇ ਕਿਸਾਨਾਂ ਨੇ ਉਹਨਾਂ ਦੀ ਲਾਈਟਾਂ ਵੀ ਕੱਟ ਦਿੱਤੀਆਂ, ਫੇਰ ਵੀ ਡਟੇ ਰਹੇ ਤੇ ਬੜੀ ਤਾਦਾਦ 'ਚ ਬਾਹਰ ਆ ਕੇ ਡਟ ਕੇ ਉਹਨਾਂ ਨੇ ਆਪਣੀ ਰੈਲੀ ਕੀਤੀ। ਉਹਦੇ 'ਚ ਅਸੀਂ ਬੋਲੇ ਤੇ ਮੈਂ ਇਹਨਾਂ ਸਾਰਿਆਂ ਨੂੰ ਵਾਅਦਾ ਕੀਤਾ ਆ ਕਿ ਮੋਦੀ ਸਾਹਿਬ ਕੋਲੋਂ ਅਸੀਂ ਇੱਥੋਂ ਦੀ ਡਿਵੈਲਪਮੈਂਟ ਲਈ ਜਿਹੜੀਆਂ ਸਕੀਮਾਂ ਨੇ ਉਹ ਤਾਂ ਲਾਗੂ ਕਰਵਾਉਣੀਆਂ, ਹੋਰ ਵੀ ਖਾਸ ਤੌਰ ਤੇ ਇੱਥੋਂ ਦੇ ਭਾਈਚਾਰੇ ਲਈ ਅਸੀਂ ਡਟ ਕੇ ਮਦਦ ਕਰਾਂਗੇ। ਕਿਸੇ ਤੋਂ ਡਰਨ ਦੀ ਲੋੜ ਨਹੀਂ। ਆ ਜਿਹੜੇ ਬਦਮਾਸ਼ ਤੁਰੇ ਫਿਰਦੇ ਨੇ, ਆਪਣੇ ਆਪ ਨੂੰ ਸ਼ੇਰ, ਬੱਬਰ ਸ਼ੇਰ ਕਹਿੰਦੇ ਫਿਰਦੇ ਨੇ, ਇਹਨਾਂ ਨੂੰ ਜਿਹੜਾ ਕਾਨੂੰਨ ਆ ਇੱਥੋਂ ਦਾ, ਉਹਨੂੰ ਆਪਣੀ ਕੇਂਦਰ ਸਰਕਾਰ ਬਿਲਕੁਲ ਇੰਪਲੀਮੈਂਟ ਕਰਵਾਊਗੀ। ਲੇਕਿਨ ਸਭ ਤੋਂ ਅੱਗੇ ਜਿਹੜੀਆਂ ਡਿਵੈਲਪਮੈਂਟ ਦੀਆਂ ਚੀਜ਼ਾਂ ਇੱਥੇ ਹੋਈਆਂ ਨਹੀਂ, ਉਹ ਅਸੀਂ ਕਰਵਾਵਾਂਗੇ।
ਜਿਹੜੇ ਕਿਸਾਨਾਂ ਦੇ ਮੁੱਦੇ, ਉਹਨਾਂ ਨੂੰ ਵੀ ਕਿਸ ਤਰ੍ਹਾਂ ਹੱਲ ਕਰਾਇਆ ਜਾਊਗਾ? ਉਹ ਤੋਂ ਆਪਣੇ ਤੁਹਾਡੇ ਵੱਲੋਂ ਆਵਾਜ਼ ਉਠਾਈ ਜਾਊਗੀ ਜਿਹੜੇ ਕਿ
ਭਾਈ ਸਾਹਿਬ, ਪਹਿਲਾਂ ਇੱਥੋਂ ਦੇ ਲੋਕਾਂ ਦੇ ਮੁੱਦੇ ਦੇਖ ਲਓ। ਇੱਥੋਂ ਦੇ ਲੋਕਾਂ ਦੇ ਮੁੱਦੇ ਵੀ ਦੇਖਣੇ ਚਾਹੀਦੇ ਨਾ ਤੁਹਾਨੂੰ।
ਇਹ ਕਿਹੜੇ ਕਿਸਾਨ ਨੇ ਤੇ ਕਿਹੜੇ ਮੁੱਦੇ ਨੇ ਇਹਨਾਂ ਦੇ? ਮੁੱਦਾ ਇੱਕ ਹੀ ਆ, ਸਾਡੇ ਜ਼ਿਮੀਂਦਾਰਾਂ ਦੀ, ਸਾਡੇ ਕਿਸਾਨਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਉਹ ਇਨਕਮਾਂ ਕਾਰਪੋਰੇਟ ਵਧਾਉਣ, ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਇਹ ਕਿਸਾਨ ਵਧਾਉਣ, ਇਹਨਾਂ ਨੂੰ ਇਨਕਮਾਂ ਵਧਾਉਣੀਆਂ ਪੈਣੀਆਂ ਆ। ਤੁਸੀਂ ਆ ਇੱਥੇ ਦੇਖ ਰਹੇ ਹੋ, ਆ ਲੋਕ ਫੇਰ ਵੀ ਪਰਾਲੀ ਜਲਾ ਰਹੇ ਨੇ। ਇਹਨਾਂ ਨੇ ਦੱਸਿਆ ਹੀ ਨਹੀਂ ਉਹਨਾਂ ਨੂੰ ਕਿ ਇਸ ਵੇਲੇ ਇੰਟਰਨੈਸ਼ਨਲ ਕੰਪਨੀ ਆ ਜਿਹੜੀ ਪਰਾਲੀ ਚੁੱਕ ਕੇ ਲੈ ਜਾਊਗੀ ਤੇ ਉਹਨੂੰ ਐਵੀਏਸ਼ਨ ਫਿਊਲ ਬਣਾਊਗੀ। ਉਹਦੇ ਬਾਰੇ ਕਦੀ ਧਰਨੇ 'ਚ ਆਇਆ? ਕਿਉਂ ਨਹੀਂ ਆਇਆ? ਆਉਣਾ ਚਾਹੀਦਾ ਆ। ਤੇ ਕੋਈ ਮੁੱਦੇ ਇਹੋ ਜਿਹੇ ਨਹੀਂ ਜਿਹੜੀ ਗੱਲਬਾਤ ਨਾਲ ਸੋਲਵ ਨਹੀਂ ਹੋ ਸਕਦੇ। ਸਾਡੇ ਭਰਾ ਜਿਹੜੇ ਵੀ ਅਗਰ ਕੋਈ ਵੀ ਮੁੱਦੇ ਆ, ਮੈਂ ਤਾਂ 1 ਫਰਵਰੀ ਤੋਂ ਆਇਆ ਤੇ ਮੇਰਾ ਕਲੀਅਰ ਆਬਜੈਕਟਿਵ ਹੈਗਾ ਇੱਥੋਂ ਦੀ ਕਿ ਆਪਾਂ ਅੰਮ੍ਰਿਤਸਰ ਦੀ, ਨਾਲੇ ਦੀ, ਰਾਜਾਸਾਂਸੀ ਦੀ ਤੇ ਹੋਰ ਹਲਕਿਆਂ ਦੀ ਡਿਵੈਲਪਮੈਂਟ ਕਰਵਾਉਣੀ ਆ। ਉਹਦੇ 'ਚ ਸਾਡੀ ਇੰਡਸਟਰੀ ਵੀ ਆ, ਸਾਡੀ ਐਗਰੀਕਲਚਰ ਵੀ ਆ। ਤੇ ਮੈਂ ਤਾਂ ਆਪ ਕਿਸਾਨ ਪਰਿਵਾਰ ਨੂੰ ਬਿਲੋਂਗ ਕਰਦਾ ਆ, ਇਸ ਲਈ ਮੈਨੂੰ ਕੋਈ ਸ਼ਰਮ ਨਹੀਂ ਇਹਦੇ 'ਚ। ਮੈਂ ਤਾਂ ਡਟ ਕੇ ਇਹੋ ਹੀ ਕਹਿਣਾ ਆ ਕਿ ਜਿਹੜੇ ਤਿੰਨ ਤਰੀਕੇ ਮੈਂ ਦੱਸੇ ਆ, ਉਹਦੇ 'ਚ ਕੋਈ ਵਾਧਾ ਕਰੋ। ਆਹ ਲੋਕਾਂ ਨੂੰ ਡਰਾਉਣਾ, ਗਾਲਾਂ ਕੱਢਣੀਆਂ, ਉਹਨਾਂ ਦੀਆਂ ਤਾਰਾਂ ਕੱਟ ਦੇਣੀਆਂ, ਇਹ ਤਾਂ ਤਰੀਕਾ ਨਹੀਂ ਹੈਗਾ। ਅਗਰ ਤੁਹਾਨੂੰ ਇਹ ਤਰੀਕਾ ਠੀਕ ਲੱਗਦਾ ਆ ਤੇ ਫਿਰ ਤੁਸੀਂ ਜ਼ਿਆਦਾ ਜਾਣਦੇ ਹੋ। ਵਿਚਾਰੇ ਗਰੀਬਾਂ ਨੂੰ ਪੁੱਛੋ, ਉਹਨਾਂ ਨੂੰ ਕਿਉਂ ਇਤਨਾ ਡਰਾਉਂਦੇ ਨੇ। ਆਪਾਂ ਜਿਹੜਾ ਵੀ ਅਗਰ ਸੰਵਿਧਾਨ ਹੈਗਾ, ਕੋਈ ਸੋਚ ਹੈਗੀ ਆ, ਤਾਂ ਉਹ ਸੋਚ ਸ਼ੇਅਰ ਕਰੀਏ।